ਜੀ ਉਹ ਭਾਈ ਸਾਧੂਆਂ ਦੇ।
ਪਿਆਰੇ ਜੀ, ਪੱਲੇ ਪਾਈ ਸਾਧੂਆਂ ਦੇ, ਪਿਆਰਿਓ, ਪੱਲੇ ਪਾਈ ਸਾਧੂਆਂ ਦੇ।
ਮੇਰੀ ਧੀ ਤਾਂ ਮਹਿਲਾਂ ਦੀ ਰਾਣੀ, ਪੱਲੇ ਪਾਈ ਸਾਧੂਆਂ ਦੇ। ਮੇਰੀ ਧੀ ਤਾਂ ਮਹਿਲਾਂ ਦੀ ਰਾਣੀ, ਪੱਲੇ ਪਾਈ ਸਾਧੂਆਂ ਦੇ। ਮੇਰੀ ਧੀ ਮਹਿਲਾਂ ਦੀ ਰਾਣੀ, ਪੱਲੇ ਪਾਈ ਸਾਧੂਆਂ ਦੇ। ਮੇਰੀ ਧੀ ਮਹਿਲਾਂ ਦੀ ਰਾਣੀ, ਪੱਲੇ ਪਾਈ ਸਾਧੂਆਂ ਦੇ।
ਮੇਰੀ ਧੀ ਮਹਿਲਾਂ ਦੀ ਰਾਣੀ, ਪੱਲੇ ਪਾਈ ਸਾਧੂਆਂ ਦੇ। ਧੀ ਮਹਿਲਾਂ ਦੀ ਰਾਣੀ, ਪੱਲੇ ਪਾਈ ਸਾਧੂਆਂ ਦੇ।
ਚੰਦੂ ਕਹਿੰਦਾ, ਮੇਰੀ ਧੀ ਮਹਿਲਾਂ ਦੀ ਰਾਣੀ ਹੈ, ਮੇਰੀ ਧੀ ਰਾਜ ਭਾਗ ਵਿੱਚ ਬੜੇ ਸੁੱਖ ਲੈਂਦੀ ਹੈ। ਕਹਿੰਦੇ, ਜਿੱਥੇ ਤੁਸੀਂ ਰਿਸ਼ਤਾ ਕਰਕੇ ਆਏ ਹੋ, ਮੇਰੀ ਧੀ ਨੂੰ ਐਨੇ ਸੁੱਖ ਨਹੀਂ ਮਿਲਣੇ। ਆਖੋ ਸਤਨਾਮ। ਤੇ ਕਹਿੰਦੇ, ਜਦੋਂ ਸੰਗਤ ਨੂੰ ਪਤਾ ਲੱਗਾ ਕਿ ਚੰਦੂ ਬੜਾ ਹੰਕਾਰੀ ਹੈ, ਆਪਣੇ ਆਪ ਨੂੰ ਵੱਡਾ ਦੱਸਦਾ ਤੇ ਗੁਰੂ ਘਰ ਨੂੰ ਛੋਟਾ ਦੱਸਦਾ ਹੈ, ਤੇ ਕਹਿੰਦੇ ਦਿੱਲੀ ਦੀ ਸੰਗਤ ਨੇ ਚਿੱਠੀ ਲਿਖੀ ਕਿ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ, ਚੰਦੂ ਆਪਣੇ ਆਪ ਨੂੰ ਵੱਡਾ ਹੰਕਾਰੀ ਦੱਸਦਾ ਹੈ, ਤੁਸੀਂ ਇਹਦੀ ਧੀ ਦਾ ਰਿਸ਼ਤਾ ਕਦੇ ਪ੍ਰਵਾਨ ਨਹੀਂ ਕਰਨਾ। ਆਖੋ ਸਤਨਾਮ। ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਜਦੋਂ ਚਿੱਠੀ ਪੜ੍ਹੀ ਤੇ ਸਭ ਕੁਝ ਲਿਖਿਆ ਸੀ ਕਿ ਚੰਦੂ ਬੜਾ ਹੰਕਾਰੀ ਹੈ। ਕਹਿੰਦੇ ਜਦੋਂ ਸੰਗਤ ਨੇ ਕਿਹਾ ਕਿ ਧੀ ਦਾ ਰਿਸ਼ਤਾ ਨਹੀਂ ਪ੍ਰਵਾਨ ਕਰਨਾ, ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਦੁਬਾਰਾ ਚਿੱਠੀ ਲਿਖੀ। ਸੰਗਤ ਦੇ ਕਹੇ ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਚੰਦੂ ਦੀ ਧੀ ਦਾ ਰਿਸ਼ਤਾ ਠੁਕਰਾਤਾ ਸੀ। ਆਖੋ ਸਤਨਾਮ। ਕਿਉਂਕਿ ਜਿਹੜੀ ਸੰਗਤ ਹੈ, ਵੱਡੀ ਹੁੰਦੀ ਹੈ।